ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਨੱਥੂਵਾਲਾ ਗਰਬੀ ਦੇ ਵਿੱਚ, ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ। ਜਦੋਂ ਤੁਸੀਂ ਨੱਥੂਵਾਲਾ ਗਰਬੀ ਪਿੰਡ ਦੇ ਵਿੱਚ ਐਂਟਰੀ ਕੀਤੀ ਨਾ, ਤਾਂ ਤੁਸੀਂ ਪਿੰਡ ਦੀ ਫਿਰਨੀ ਨਾਥੇ ਵਾਲੀ ਸਾਈਡ ਨੂੰ ਮੁੜਨਾ ਵਾ ਮਿੱਤਰੋ, ਪਰ ਤੁਸੀਂ ਉੱਥੋਂ ਪਿੰਡ ਦੀ ਫਿਰਨੀ ਤੋਂ ਨਾਥੇ ਵਾਲੇ ਨੂੰ ਫਿਰ ਨਹੀਂ ਮੁੜਨਾ, ਉੱਥੋਂ ਤੁਸੀਂ ਫਿਰ ਪਿੰਡ ਵਾਲੇ ਪਾਸੇ ਨੂੰ ਕ੍ਰਾਸ ਮਾਰਨਾ ਵਾ ਮਿੱਤਰੋ, ਤੇ ਅੱਗੋਂ ਵੀਰ ਤੁਹਾਡੇ ਨਾਲ ਰਾਬਤਾ ਕਾਇਮ ਕਰ ਲੂਗਾ। ਘਰੇਲੂ ਪਰਿਵਾਰ ਦੇ ਘਰੇ ਦੋ ਜਾਨਵਰ ਵਿਕਾਊ ਆ। ਆਓ ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਠੀਕ ਆ ਬਾਈ, ਵਧੀਆ, ਤੁਸੀਂ ਦੱਸੋ?
ਸਿਹਤਾਂ ਦੇ ਪਰਿਵਾਰ ਬਾਈ ਠੀਕ ਆ।
ਠੀਕ ਆ ਬਾਈ ਜੀ, ਵਧੀਆ।
ਅੱਛਾ ਵੱਡੇ ਬਾਈ, ਦੋ ਜਾਨਵਰ ਵਿਕਾਊ ਆ ਹਨਾ, ਨਾਮ ਆਪਣਾ ਕੀ ਆ ਵੀਰੇ?
ਹਾਂਜੀ ਹਾਂ। ਨਾ ਵੀਰ ਗੁਰਪ੍ਰੀਤ।
ਗੁਰਪ੍ਰੀਤ। ਅੱਛਾ ਗੁਰਪ੍ਰੀਤ, ਘਰ ਆਪਣਾ ਕਿੱਥੇ ਕੁ ਰਹਿ ਗਿਆ ਬਾਈ?
ਘਰ ਬਾਈ ਆਪਣਾ ਡੇਰੂਆ ਮੋੜ ਤੇ ਨਾਥੇ ਮੋੜ ਦੇ ਸੰਨ ਚ ਆ ਬਾਈ।
ਠੀਕ ਆ ਵੀਰੇ। ਤੇ ਅੱਛਾ ਇਹ ਵੀਰੇ ਜਿਹੜੀ ਝੋਟੀ ਆਪਾਂ ਵੇਚਣੀ ਆ ਹਨਾ ਬਾਈ, ਇਹ ਕਿੰਨਵਾਂ ਸੂਆ ਸੂੰਦੀ ਆ?
ਹਾਂਜੀ, ਇਹ ਦੂਜਾ ਸੂਆ ਸੂੰਦੀ ਆ ਬਾਈ।
ਦੂਜਾ ਸੂਆ। ਕਿੰਨੇ ਦਿਨ ਬਾਕੀ ਆ ਵੀਰੇ ਇਹਦੇ?
ਵੀਰੇ ਦੋ ਤਿੰਨ ਦਿਨ ਬਾਕੀ ਆ।
ਦੋ ਤਿੰਨ ਦਿਨ ਬਾਕੀ ਆ। ਅੱਛਾ ਤੇ ਵੱਡੇ ਵੀਰੇ ਕਿੰਨੇ ਦੁੱਧ ਦੇ ਦਿੱਤਾ ਇਹਨੇ ਪਹਿਲੇ ਸੂਏ ਦੇ ਵਿੱਚ?
ਪਹਿਲੇ ਸੂਏ ਬਾਈ ਨੌ ਲੀਟਰ ਦਿੱਤਾ।
ਨੌ ਲੀਟਰ। ਐਤਕੀ ਦਸ ਗਿਆਰਾਂ ਕਿਲੋ ਦੇ ਜੂਗੀ ਨਾ।
ਹਾਂ ਗਿਆ ਮੌਜ ਨੇ ਖੁੱਲਾ ਦੇਊਗੀ ਬਾਈ।
ਠੀਕ ਹੈ। ਲੇਵਾ ਦਾ ਫਿਰ ਮੌਕੇ ਤੇ ਟਿਕਾਣੇ ਲਾ ਜਾਂਦੀ ਹੋਣੀ ਆ, ਦਿਨਾਂ ਤੇ ਬਣਾਉਗੀ।
ਹਾਂਜੀ ਹਾਂ, ਬਸ ਹੁਣ ਦਿਨਾਂ 'ਚ ਹੀ ਬਣਾਊਗੀ ਲੇਵਾ ਤਾਂ ਜੀ।
ਠੀਕ ਹੈ ਵੀਰੇ। ਸੀਲ ਠੰਡੀ ਰਹੀ ਉਂਝ ਵੀਰੇ?
ਹਾਂਜੀ, ਪੂਰੀ ਠੰਡੀ ਹੈ ਜੀ,
ਠੀਕ ਹੈ। ਕਿੰਨੇ ਕੁ ਮਹੀਨੇ ਜਿਵੇਂ ਆਪਾਂ ਕਹਿ ਦਿੰਦੇ ਨੇ ਬਣਨ ਤੋਂ ਬਾਅਦ ਮਿਲ ਗਈ ਛੇ ਸੱਤ ਮਹੀਨੇ ਕਿ ਨਹੀਂ?
ਮੌਜ ਨਹੀਂ ਬਾਈ ਦੇ ਦਿੰਦੀ।
ਮੌਜ ਨਹੀਂ। ਠੀਕ ਹੈ ਬਈ।
ਹਾਂਜੀ ਹਾਂ।
ਤੇ ਵੀਰੇ ਟੀਕਾ ਸੀਮਨ ਸੁਮਨ ਕਿਹੜਾ ਲਵਾਇਆ ਕਿ ਸਾਣ ਤੋਂ ਹੀ ਕ੍ਰੋਸ ਹੈ?
ਨਹੀਂ ਜੀ, ਸਾਹ ਤੇ ਕ੍ਰੋਸ ਆ ਜੀ।
ਠੀਕ ਹੈ ਵੀਰੇ। ਰੇਟ ਬਾਈ ਜਾਂਦਾ ਵੀਰੇ
ਰੇਟ ਬਾਈ ਇਹਦਾ ਇੱਕ ਪੰਜ ਕਰ ਦਿਆਂਗੇ।
ਮਾਨ ਤਾਨ ਕਰ ਦਿਆਂਗੇ ਵਿੱਚੋਂ। ਠੀਕ ਹੈ। ਕੱਢੀ ਬਾਹਰੋਂ ਤੋਰੀ ਵੀਰੇ, ਮੜਾ ਖੋਲ ਦੇ ਇਹਨੂੰ ਭਰਾ। ਲੈ ਵੀ ਮਿੱਤਰੋ, ਦੂਜਾ ਸੂਆ ਝੋਟੀ ਆ, ਕੱਦ ਦੇ ਵਿੱਚ ਥੋੜੀ ਜਿਹੀ ਸਮੁੰਦਰ ਆ, ਥੱਲੋਂ ਪੱਧਰੀ ਆ ਮਿੱਤਰੋ, ਲੇਵੇ ਭਾਂਡੇ ਵੱਲੋਂ ਸਾਫ ਸੁਥਰੀ ਆ, ਕਿਉਂਕਿ ਮੌਕੇ ਤੇ ਜਗਾੜ ਇਹਨੇ ਤਿਆਰ ਕਰਨਾ। ਦਸ ਗਿਆਰਾਂ ਕਿਲੋ ਦੁੱਧ ਖੁੱਲਾ ਡੁੱਲਾ ਦੇ ਜੂਗੀ। ਸਿੰਗ ਬਾਡੀ ਬੰਤਰ ਦੀ ਚੰਗੀ ਆ, ਮੋਟੇ ਸਿੰਗ ਦੀ ਝੋਟੀ ਆ ਮਿੱਤਰੋ। ਸਿੰਗ ਬਣ ਕੇ ਇਹਦਾ ਕੁਆਲਿਟੀ ਵਾਲਾ ਬਣ ਜੂ, ਸੋਹਣਾ ਮੱਥੇ ਲੱਗਣ ਲੱਗ ਜੂ ਸਿੰਗ ਬਣਨ ਵਾਲਾ, ਕਿਉਂਕਿ ਸਿੰਗ ਦਾ ਮੋਟਾਪਣ ਜ਼ਿਆਦਾ ਵਾ ਥੋੜਾ। ਇੱਧਰ ਨਹੀਂ ਮੁੜ ਲਿਆ ਵੀਰੇ। ਬਾਕੀ ਵੀਰ ਦਾ ਕੱਦ ਵੀ ਜ਼ਿਆਦਾ ਥੋੜੀ ਜਿਹੀ ਤਾਂ ਵੀ ਵੱਧ ਛੋਟੀ ਲੱਗਦੀ ਆ ਹਨਾ, ਇਹ ਵੀ ਫਰਕ ਪੈ ਜਾਂਦਾ ਬਾਈ। ਹੂੰ ਦੇਖ ਸਕਦੇ ਆ ਮਿੱਤਰੋ। ਅੱਛਾ ਗੁਰਪ੍ਰੀਤ ਵੀਰੇ, ਫਿਰ ਇਹਦਾ ਮੁੱਲ ਇੱਕ ਲੱਖ ਪੰਜ ਹਜ਼ਾਰ ਮਾਨਤਨ ਕਰ ਦਾਂਗੇ ਨਾ?
ਹਾਂਜੀ ਹਾਂ, ਕਰ ਦਿਆਂਗੇ ਬਾ ਬਾਈ ਦਿਨਾਂ 'ਚ ਹੀ ਲੇਵਾ ਜਾਂ ਹੱਥ ਨੂੰ ਫਰਕ ਪੈ ਜਾਣਾ ਲੇਵੇ ਦਾ ਤਾਂ ਯਾਰ।
ਠੀਕ ਆ। ਲੇਵਾ ਮੌਕੇ ਤੇ ਤਿਆਰ ਵਧੀਆ ਕਰ ਜਾਂਦੀ ਆ। ਠੀਕ ਠੀਕ ਆ ਵੀਰੇ, ਠੀਕ ਆ। ਇਹ ਤੇ ਜਿਹੜੇ ਦਿਨ ਪੂਰੇ ਹੋਣ ਵਾਲੇ ਹੁੰਦੇ ਉਹ ਕਿੱਦਣ ਹੁੰਦੇ ਪੂਰੇ ਹੁੰਦੇ, ਕਿੰਨੀ ਤਰੀਕ ਨੂੰ ਆਪਣਾ ਇਹ ਲਿਖਿਆ ਹੁੰਦਾ?
ਲੋਹੜੀ ਤੇ ਪੂਰੇ ਹੋਏ ਨੇ ਬਾਈ।
ਲੋਹੜੀ ਵਾਲੇ ਤੇਰਾਂ ਤਰੀਕ ਨੂੰ।
ਹਾਂ, ਤੇਰਾਂ ਚੌਦਾਂ ਦਿਨ ਪੂਰੇ ਆ।
ਠੀਕ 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 ਆ ਵੀਰੇ। ਅੱਛਾ ਤੇ ਇੱਕ ਕੱਟਾ ਬਾਈ ਇਹ ਫਿਰ
ਹਾਂ ਬਾਈ, ਕੱਟਾ ਵੀ ਸੇਲ ਕਰਨਾ।
ਇਹਦਾ ਤੋਰੀਏ ਨਾ, ਇਹਨੂੰ ਖੁੱਲ ਗਏ ਨਾ ਆਪਾਂ ਹਨਾ, ਇਹ ਆ ਡਰਦਾ ਥੋੜਾ ਜਿਹਾ।
ਹਾਂ ਹਾਂਜੀ ਹਾਂ, ਹਜੇ ਮੁੜ ਕੇ ਬੰਨਣਾ ਔਖਾ।
ਅੱਛਾ ਰੇੜੀ ਰੂੜੀ ਜੁੜਿਆ ਇਹ ਕਿ ਨਹੀਂ?
ਨਹੀਂ ਨਹੀਂ ਬਾਈ, ਗਰੀਬ ਨੂੰ ਜਿਹੜਾ ਵੀ ਘਰੇਲੂ ਰੱਖੇ ਹੀ ਸੀ ਘਰੇ ਯਾਰ, ਹੁਣ ਵੇਚਣ ਦਾ ਇਰਾਦਾ ਬਣ ਗਿਆ।
ਠੀਕ ਹੈ, ਰੱਖਿਆ ਹੀ ਸੀ। ਕਿੰਨੀ ਕੁ ਉਮਰ ਦਾ ਹੋ ਗਿਆ ਵੀਰੇ?
ਇਹ ਬਾਈ ਢਾਈ ਢਾਈਆਂ ਦੇ ਨੇੜੇ ਆ ਯਾਰ।
ਠੀਕ ਆ। ਤੇ ਇਹ ਬਈ ਇਹਦਾ ਮਤਲਬ ਪਤਾ ਆਪਾਂ ਨੂੰ ਟੀਕੇ ਟੂਕੇ ਦਾ ਕਿਹੜੇ ਦਾ?
ਨਹੀਂ ਬਾਈ, ਸਰਕਾਰੀ ਦਾ ਹੀ ਹੈ ਯਾਰ।
ਸਰਕਾਰੀ ਦਾ ਹੀ ਹੈ। ਇਹਦੀ ਮਾਂ ਦਾ ਦੁੱਧ ਦੱਧ ਵੀਰੇ ਹੈ?
ਮਾਂ ਦਾ ਦੁੱਧ ਵੀ ਸੀਗਾ ਬਾਰਾਂ ਤੇਰਾਂ ਲੀਟਰ ਯਾਰ।
ਠੀਕ ਹੈ ਵੀਰੇ। ਰੇਟ ਬਾਈ ਇਹਦਾ ਕੀ ਕਰਨਾ?
ਦੱਸ ਦੇ।
ਰੇਟ ਦਾ ਚਾਲੀ ਹਜ਼ਾਰ।
ਦੇਣ ਲੈਣ ਵਾਲੀ ਗੱਲ ਜਾਵਾਂ।
ਮਾਨਤਾਨ ਕਰ ਦਿਆਂਗੇ।
ਠੀਕ ਆ ਵੀਰੇ। ਲੈ ਵੀ ਮਿੱਤਰੋ, ਨੀਲੀ ਰਾਵੀ ਨਸਲ ਦਾ ਮਾਲੀ ਕੱਟਾ, ਮਾਨਤਨ ਖੁੱਲਾ ਹੋ ਜਾਊਗਾ ਨਾ?
ਹਾਂਜੀ ਹਾਂ।
ਹਾਂ, ਮੌਕੇ ਤੇ ਗੱਲਬਾਤ ਤੁਸੀਂ ਫੋਨ ਲਾ ਲਿਓ ਕੱਟੇ ਬਾਰੇ, ਕੋਈ ਗੱਲ ਨਹੀਂ, ਤੁਹਾਡਾ ਸੌਦਾ ਤਾਂ ਹੋ ਜਾਊਗਾ ਮਿੱਤਰੋ, ਕਿਉਂਕਿ ਲਿੱਸਾ ਜ਼ਰੂਰ ਆ ਥੋੜਾ ਜਿਹਾ ਕੱਟਾ, ਚਾਰ ਪਾਇਆ ਹੀ ਪਾਈ ਉਹਨਾਂ ਦਾ ਚਾਰ ਹੋ ਗਿਆ ਖਰਾਬ, ਇਸ ਕਰਕੇ ਮਿੱਤਰੋ ਆ ਚੱਕਰ ਪੈ ਗਿਆ। ਵੀਰੇ ਨੰਬਰ ਦੇ ਹੀ ਕਹਿਣਾ ਜੀ ਆਪਣਾ ਗੁਰਪ੍ਰੀਤ, ਇੱਕ ਵਾਰੀ ਹੋਰ ਆਉਂਦੇ ਵੀਰੇ।
ਅਠਾਸੀ ਸੱਤ ਪੱਚੀ ਸਤੱਤਰ ਇੱਕ ਬਿਆਲੀ, ਅਠਾਸੀ ਸੱਤ ਪੱਚੀ ਸਤੱਤਰ ਇੱਕ ਬਿਆਲੀ।
ਠੀਕ ਆ ਬਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ। ਗੱਲਬਾਤ ਲਈ ਨੰਬਰ ਸਕਰੀਨ ਤੇ ਆ, ਪਿੰਡ ਨੱਥੂ ਵਾਲਾ ਗਰਬੀ।